ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਸਿੱਖ ਦੇ ਨਾਲ ਮੁਲਾਕਾਤ, ਇੱਕ ਸਿੱਖ ਵੱਲੋਂ ਪ੍ਰਸ਼ਾਦਾ ਛਕਾਉਣ ਦੀ ਅਤੇ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਉਸ ਦੇ ਮੁਰਦਾ ਹੋਏ ਮਰੇ ਹੋਏ ਪੁੱਤਰ ਨੂੰ ਜਿੰਦਾ ਕਰਨ, ਤੇ ਫਿਰ ਦੂਸਰੀ ਵਾਰ ਜਦੋਂ ਉਹ ਆਪਣੇ ਪੁੱਤਰ ਨੂੰ ਵੇਚਣ ਗਏ ਤੇ ਵਿਕ ਨਹੀਂ ਸਕਿਆ, ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਕਿੱਥੋਂ ਆਏ ਹੋ? ਤਾਂ ਉਸ ਜੋੜੇ ਨੇ ਕਿਹਾ ਕਿ ਸਤਿਗੁਰੂ ਜੀ, ਤੁਸੀਂ ਘਟ ਘਟ ਕੇ ਅੰਤਰ ਕੀ ਜਾਣਤ ਹੋ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਕਿੱਥੋਂ ਆਏ ਹਾਂ। ਉੱਥੇ ਉਹਨਾਂ ਸਤਿਗੁਰੂ ਜੀ ਨੇ ਆਖਿਆ, ਤੁਸੀਂ ਇਸ ਨੂੰ ਵੇਚਣ ਗਏ ਸੀ, ਹੁਣ ਤੁਸੀਂ ਇਹ ਸਾਨੂੰ ਵੇਚ ਦਿਓ। ਉਹਨਾਂ ਨੇ ਕਿਹਾ ਸਤ ਬਚਨ, ਤੇ ਇਹ ਸਤ ਬਚਨ ਕਹਿ ਕੇ ਘਰ ਚਲੇ ਗਏ। ਤੇ ਸਾਧ ਸੰਗਤ ਜੀ, ਉਹਨਾਂ ਜਾ ਕੇ ਸਤਿਗੁਰਾਂ ਨੇ ਕਿਹਾ ਕਿ ਘਰ ਜਾ ਕੇ ਪ੍ਰਸ਼ਾਦ ਤਿਆਰ ਕਰੋ, ਅਸੀਂ ਆਉਂਦੇ ਹਾਂ। ਤੇ ਉਹ ਜਾ ਕੇ ਪ੍ਰਸ਼ਾਦਾ ਘਰ ਤਿਆਰ ਕਰਨ ਵਾਸਤੇ ਇਹ ਸੋਚਦੇ ਜਾਂਦੇ ਨੇ ਕਿ ਘਰ ਤੇ ਕੋਈ ਰਸਤਾ ਬਸਤਾ ਨਹੀਂ ਹਨ, ਪਰ ਜਦੋਂ ਘਰ ਪਹੁੰਚੇ ਤੇ ਉਹਨਾਂ ਦੇ ਜਿਹੜੇ ਪੀਪੇ ਸਨ, ਜੋ ਉਹਨਾਂ ਦੇ ਭਾਂਡੇ ਸਨ, ਰਸਤਾਂ ਬਸਤਾਂ ਦੇ ਨਾਲ ਭਰਪੂਰ ਸਨ। ਉਹਨਾਂ ਨੇ ਸਤਿਗੁਰਾਂ ਵਾਸਤੇ ਪ੍ਰਸ਼ਾਦ ਤਿਆਰ ਕੀਤਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਧਰ ਉਸ ਕਾਕੇ ਨੂੰ, ਉਸ ਬੱਚੇ ਨੂੰ ਪੁੱਛਣ ਲੱਗੇ ਕਿ ਕਾਕਾ, ਤੇਰਾ ਨਾਂ ਕੀ ਹੈ? ਤੇ ਉਹ ਕਹਿਣ ਲੱਗਾ, ਸਤਿਗੁਰੂ ਜੀ, ਮੇਰਾ ਕੋਈ ਨਾਂ ਨਹੀਂ ਹੈ, ਕਿਉਂਕਿ ਮੈਂ ਹੁਣ ਆਪ ਜੀ ਦਾ ਮੁੱਲ ਖਰੀਦਿਆ ਹੋਇਆ ਗੁਲਾਮ ਹਾਂ। ਤੁਸੀਂ ਜੋ ਮੇਰਾ ਨਾਮ ਰੱਖ ਲਵੋਗੇ, ਜਿਸ ਨਾਮ ਨਾਲ ਮੈਨੂੰ ਆਵਾਜ਼ ਮਾਰੋਗੇ, ਮੈਂ ਹਾਜ਼ਰ ਹੋ ਜਾਵਾਂਗਾ। ਹੁਣ ਮੇਰਾ ਆਪਣਾ ਕੋਈ ਨਾਮ ਨਹੀਂ ਰਿਹਾ, ਮੈਂ ਤਾਂ ਹੁਣ ਤੁਹਾਡਾ ਗੁਲਾਮ ਹੋ ਗਿਆ। ਤੇ ਸਤਿਗੁਰੂ ਕਹਿਣ ਲੱਗੇ, ਕਾਕਾ, ਤੂੰ ਖਾਏਗਾ ਕੀ, ਤੂੰ ਪਹਿਨੇਗਾ ਕੀ? ਤੇ ਉਹ ਕਹਿਣ ਲੱਗੇ, ਉਹ ਕਹਿਣ ਲੱਗਾ, ਸਤਿਗੁਰੂ ਜੀ, ਮੇਰੀ ਹੁਣ ਕੋਈ ਖਾਣ ਦੀ ਤਮੰਨਾ ਨਹੀਂ ਹੈ, ਜੋ ਦੇ ਦੇਵੋਗੇ ਮੈਂ ਖਾ ਲਵਾਂਗਾ। ਮੇਰੀ ਪਹਿਨਣ ਦੀ ਕੋਈ ਇੱਛਾ ਨਹੀਂ ਹੈ, ਜੋ ਪਹਿਨਣ ਨੂੰ ਦੇ ਦਿਓਗੇ ਮੈਂ ਪਹਿਨ ਲਵਾਂਗਾ। ਤੇ ਉੱਥੇ ਸਤਿਗੁਰੂ ਜੀ ਨੇ ਫਿਰ ਇਹ ਸ਼ਬਦ ਉਚਾਰਨ ਕੀਤਾ, ਨਿਰੰਕਾਰ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਜਿਸ ਤਰ੍ਹਾਂ ਇਹ ਬੱਚਾ ਕਹਿ ਰਿਹਾ ਹੈ ਕਿ ਮੈਂ ਗੁਲਾਮ ਹਾਂ, ਇਸ ਤਰ੍ਹਾਂ ਮੇਰੀ ਵੀ ਮੱਤ ਇਸ ਤਰ੍ਹਾਂ ਦੀ ਹੋ ਜਾਵੇ ਤੇ ਮੈਂ ਵੀ ਇਹ ਗੱਲ ਆਖਾਂ। ਤੇ ਉੱਥੇ ਸਤਿਗੁਰੂ ਨੇ ਸ਼ਬਦ ਉਚਾਰਨ ਕੀਤਾ, ਮੁੱਲ ਖਰੀਦੀ ਲਾਲਾ ਗੋਲਾ ਨਾਉ ਮੇਰਾ ਸੁਭਾਗਾ।
ਕਿ ਮੈਂ ਤੁਹਾਡਾ ਜਿਸ ਤਰ੍ਹਾਂ ਇਹ ਬੱਚਾ ਮੁੱਲ ਖਰੀਦਿਆ ਹੈ, ਮੈਂ ਉਸੇ ਤਰ੍ਹਾਂ ਤੁਹਾਡਾ ਤੁਹਾਡੀਆਂ ਦਿੱਤੀਆਂ ਦਾਤਾਂ ਦਾ ਗੁਲਾਮ ਮੁੱਲ ਖਰੀਦਿਆ ਬਣ ਜਾਵਾਂ। ਮੇਰੇ ਮਨ ਵਿੱਚ ਇਹੋ ਚਾਹਤ ਹੋਵੇ ਕਿ ਜਿਹੜੇ ਨਾਂ ਨਾਲ ਮੈਨੂੰ ਸਤਿਗੁਰੂ ਆਵਾਜ਼ ਮਾਰਨ, ਜਿਹੜੇ ਨਾਂ ਨਾਲ ਮੈਨੂੰ ਨਿਰੰਕਾਰ ਪ੍ਰਭੂ ਆਵਾਜ਼ ਮਾਰਨ, ਮੈਂ ਉਸ ਨਾਮ ਦੇ ਨਾਲ ਹਾਜ਼ਰ ਹੋ ਕੇ ਆਪਣੇ ਆਪ ਵਡਭਾਗਾ ਬਣ ਜਾਵਾਂ। ਤੇ ਸਾਧ ਸੰਗਤ ਜੀ, ਇਹ ਸ਼ਬਦ ਮਾਰੂ ਰਾਗ ਦੇ ਵਿੱਚ ਉਚਾਰਨ ਕੀਤਾ ਸਤਿਗੁਰਾਂ ਨੇ, ਜੋ ਕੱਲ੍ਹ ਆਪ ਜੀ ਨੂੰ ਆਪਾਂ ਸੁਣਾ ਚੁੱਕੇ ਹਾਂ। ਸਾਧ ਸੰਗਤ ਜੀ, ਇੱਥੋਂ ਸਤਿਗੁਰੂ ਜੀ ਫਿਰ ਪ੍ਰਸ਼ਾਦਾ ਛਕ ਕੇ ਉਹ ਸਿੱਖ ਤੇ ਸਿੱਖਣੀ ਨੂੰ ਨਿਹਾਲ ਕਰਕੇ ਅਗਾਂਹ ਨੂੰ ਚੱਲੇ ਤਾਂ ਭਾਈ ਮਰਦਾਨੇ ਤੇ ਭਾਈ ਬਾਲੀ ਜੀ ਨੇ ਆਖਿਆ, ਸਤਿਗੁਰੂ ਜੀ ਕਿੱਧਰ ਨੂੰ ਚੱਲਣਾ ਹੈ? ਤਾਂ ਗੁਰੂ ਨਾਨਕ ਸਾਹਿਬ ਨੇ ਆਖਿਆ, ਇੱਥੇ ਇੱਕ ਹੋਰ ਸਿੱਖ ਰਹਿੰਦਾ ਹੈ ਜਿਸ ਦੀ ਨਿਸ਼ਾ ਨਹੀਂ ਹੋ ਰਹੀ, ਜਿਸ ਦੇ ਕੋਲ ਕਈ ਸਾਧੂ ਆਏ ਨੇ ਤੇ ਉਹਨੇ ਸਾਧੂਆਂ ਨੂੰ ਸੇਵਾ ਕਰਕੇ ਉਹਨਾਂ ਤੋਂ ਪੁੱਛਿਆ ਹੈ ਕਿ ਸਾਧ ਸੰਤਾਂ ਦੀ ਸੇਵਾ ਕਰਨ ਦਾ ਕੀ ਫਲ ਪ੍ਰਾਪਤ ਹੁੰਦਾ ਹੈ, ਕੀ ਮਹਾਤਮ ਹੈ। ਪਰ ਜੋ ਕਿਸੇ ਨੇ ਉਹਨਾਂ ਨੂੰ ਜਵਾਬ ਦਿੱਤਾ, ਉਸ ਦੀ ਉਸ ਦੇ ਨਾਲ ਤਸੱਲੀ ਨਹੀਂ ਹੋਈ। ਆਪਾਂ ਉਸ ਨੂੰ ਉਸ ਦੀ ਨਿਸ਼ਾ ਕਰਾਉਣੀ ਹੈ, ਉਸ ਦੀ ਤਸੱਲੀ ਕਰਾਉਣੀ ਹੈ, ਉਹਨੂੰ ਇਹ ਦੱਸ ਕੇ ਜਾਣਾ ਹੈ ਕਿ ਸਾਧੂਆਂ ਦੇ ਦਰਸ਼ਨ ਕਰਨ ਦਾ, ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਲ ਪ੍ਰਾਪਤ ਹੁੰਦਾ ਹੈ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲੇ ਤੇ ਮਰਦਾਨੇ ਸਮੇਤ ਉਹ ਸਿੱਖ ਦੇ ਘਰ ਗਏ ਤੇ ਸਿੱਖ ਨੇ ਜੀਉ ਆਇਆਂ ਆਖਿਆ, ਚਰਨ ਬੰਦਨਾ ਕੀਤੀ ਤੇ ਸਤਿਗੁਰਾਂ ਨੂੰ ਬਿਠਾ ਕੇ ਪ੍ਰਸ਼ਾਦ ਆਦਿ ਛਕਣ ਲਈ ਬੇਨਤੀ ਕੀਤੀ। ਪਰ ਸਤਿਗੁਰਾਂ ਨੇ ਉਹਨੂੰ ਆਖਿਆ ਕਿ ਇਹ ਭਾਈ ਸਿੱਖਾ, ਤੇਰੇ ਮਨ ਵਿੱਚ ਇੱਕ ਸਵਾਲ ਹੈ ਤੇ ਉਹਦੇ ਬਾਰੇ ਅਸੀਂ ਤੇਰੇ ਨਾਲ ਗੱਲ ਕਰਨ ਆਏ ਹਾਂ, ਤੂੰ ਦੱਸ ਕੀ ਸਵਾਲ ਹੈ, ਤੇਰੀ ਕੀ ਸੋਚ ਹੈ? ਤੇ ਸਾਧ ਸੰਗਤ ਜੀ, ਉਸ ਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਤੁਹਾਡੇ ਤੋਂ ਪਹਿਲਾਂ ਮੇਰੇ ਕੋਲ ਕਈ ਸੰਤ ਮਹਾਂਪੁਰਸ਼ ਪ੍ਰਸ਼ਾਦਾ ਛਕਣ ਲਈ ਆਏ ਤੇ ਮੈਂ ਸਾਰੇ ਸੰਤ ਮਹਾਂਪੁਰਸ਼ਾਂ ਨੂੰ ਇਹ ਪੁੱਛਦਾ ਰਿਹਾ ਕਿ ਗੁਰਮੁਖ ਪਿਆਰਿਓ, ਹੇ ਮਹਾਂਪੁਰਖੋ, ਕਿਰਪਾ ਕਰਕੇ ਦੱਸੋ ਕਿ ਸੰਤਾਂ ਦੇ ਦਰਸ਼ਨ ਕਰਨ ਦਾ ਕੀ ਲਾਭ ਪ੍ਰਾਪਤ ਹੁੰਦਾ ਹੈ, ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਕੀ ਫਲ ਪ੍ਰਾਪਤ ਹੁੰਦਾ ਹੈ। ਪਰ ਮੈਨੂੰ ਕੋਈ ਤਸੱਲੀ ਬਖਸ਼ ਉੱਤਰ ਨਹੀਂ ਮਿਲਿਆ। ਆਪੋ ਆਪਣੀ ਗੱਲ ਕਹਿ ਕੇ ਸਾਰੇ ਚਲੇ ਜਾਂਦੇ ਰਹੇ, ਮੇਰੀ ਉਹਨਾਂ ਦੇ ਉੱਤਰਾਂ ਦੇ ਨਾਲ ਨਿਸ਼ਾ ਨਹੀਂ ਹੋਈ। ਤੇ ਸਤਿਗੁਰੂ ਕਹਿਣ ਲੱਗੇ, ਤੇਰੀ ਨਿਸ਼ਾ ਹੋਵੇਗੀ, ਤੂੰ ਸਵੇਰੇ ਉੱਠ ਕੇ ਜੰਗਲ ਵਿੱਚ ਜਾਣਾ ਹੈ, ਉੱਥੇ ਜੋ ਵੇਖੇਂਗਾ ਉਹ ਵੇਖ ਕੇ ਆਣ ਕੇ ਤੂੰ ਸਾਨੂੰ ਦੱਸਣਾ ਹੈ ਕਿ ਤੂੰ ਉੱਥੇ ਕੀ ਵੇਖਿਆ ਹੈ। ਤੇ ਉਹ ਕਹਿਣ ਲੱਗਾ, ਜੀ ਸਤ ਬਚਨ। ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਉਹਨਾਂ ਦੇ ਸਾਥੀ ਭਾਈ ਬਾਲਾ ਤੇ ਮਰਦਾਨਾ ਜੀ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਵਾਇਆ ਤੇ ਰਾਤ ਲੰਘ ਗਈ ਤੇ ਦਿਨੇ ਉੱਠ ਕੇ, ਸੁਬਾਹ ਉੱਠ ਕੇ ਉਹ ਜੰਗਲ ਨੂੰ ਚਲਾ ਗਿਆ ਤੇ ਉੱਥੇ ਜਾ ਕੇ ਕੀ ਵੇਖਦਾ ਹੈ ਕਿ ਜੰਗਲ ਦੇ ਵਿੱਚ ਰੁੱਖ ਹੀ ਰੁੱਖ ਹਨ, ਕਿਉਂਕਿ ਜੰਗਲ ਵਿੱਚ ਤਾਂ ਰੁੱਖ ਹੀ ਹੋਣੇ ਹਨ। ਪਰ ਜਿੱਥੇ ਉਹ ਬੈਠਾ ਜਾ ਕੇ, ਉਹਦੇ ਬਿਲਕੁਲ ਐਨ ਸਾਹਮਣੇ ਇੱਕ ਕਾਂ ਤੇ ਕੌਣੀ ਆਣ ਬੈਠੇ। ਉਸਨੇ ਉਹਨਾਂ ਨੂੰ ਦੇਖਿਆ ਤੇ ਉੱਥੇ ਕਾਫੀ ਚਿਰ, ਕਾਫੀ ਸਮਾਂ, ਭਾਵ ਕਿ ਚਾਰ ਘੜੀਆਂ ਉੱਥੇ ਬੈਠਾ ਰਿਹਾ। ਚਾਰ ਘੜੀਆਂ ਬੈਠ ਕੇ ਜਦੋਂ ਸ਼ਾਮਾਂ ਹੋਈਆਂ ਤਾਂ ਉਹ ਘਰ ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਂ ਜੰਗਲ ਵਿੱਚ ਜਾ ਆਇਆ, ਮੈਂ ਉੱਥੇ ਚਾਰ ਘੜੀਆਂ ਬੈਠਾ ਰਿਹਾ ਹਾਂ, ਮੈਨੂੰ ਇੱਕ ਕਾਂ ਕੌਣੀ ਤੋਂ ਇਲਾਵਾ ਉੱਥੇ ਹੋਰ ਕੁਝ ਨਜ਼ਰ ਨਹੀਂ ਆਇਆ। ਤੇ ਸਤਿਗੁਰੂ ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਕੱਲ੍ਹ ਫਿਰ ਜਾਣਾ ਹੈ। ਤੇ ਸਾਧ ਸੰਗਤ ਜੀ, ਕਿਸੇ ਤਰ੍ਹਾਂ ਕਰਕੇ ਸੋਚਾਂ ਦੇ ਵਿੱਚ ਕਿ ਸਾਰੀ ਰਾਤ ਸੋਚਦਿਆਂ ਸੋਚਦਿਆਂ ਉਸਨੇ ਇਉਂ ਰਾਤ ਬਤੀਤ ਕੀਤੀ ਕਿ ਕਦੋਂ ਦਿਨ ਚੜ੍ਹੇ ਤੇ ਮੈਂ ਜੰਗਲ ਵਿੱਚ ਜਾਵਾਂ ਤੇ ਉੱਥੇ ਜਾ ਕੇ ਵੇਖਾਂ ਕਿ ਕੀ ਹੁੰਦਾ ਹੈ, ਕਿ ਮੇਰੇ ਸਵਾਲ ਦਾ ਜਵਾਬ ਮਿਲ ਜਾਵੇ। ਦੂਜੇ ਦਿਨ ਜਦੋਂ ਸੁਬਾਹ ਹੋਈ ਤਾਂ ਉਹ ਫਿਰ ਜੰਗਲ ਵਿੱਚ ਜਾਏ ਪਹੁੰਚਾ। ਜਦੋਂ ਜੰਗਲ ਵਿੱਚ ਜਾ ਕੇ ਬੈਠਾ ਤੇ ਉਸੇ ਜਗ੍ਹਾ ਤੇ ਬੈਠਾ ਜਿੱਥੇ ਪਹਿਲੇ ਦਿਨ ਜਾ ਕੇ ਬੈਠਾ ਸੀ। ਉਸ ਜਗ੍ਹਾ ਤੇ ਸਾਧ ਸੰਗਤ ਜੀ ਕੀ ਵੇਖਦਾ ਹੈ? ਇੱਕ ਹੰਸ ਤੇ ਹੰਸਣੀ, ਸੌਰੀ ਮਾਫ ਕਰਨਾ ਜੀ, ਇੱਕ ਬੰਗਲਾ ਤੇ ਬੰਗਲੀ ਬੈਠੇ ਹੋਏ ਹਨ। ਉਹ ਉਹਨਾਂ ਨੂੰ ਵੇਖ ਕੇ ਤੇ ਕਾਫੀ ਚਿਰ ਬੈਠ ਕੇ ਸੋਚਦਾ ਰਿਹਾ ਕਿ ਕੱਲ੍ਹ ਕਾਂ ਤੇ ਕੌਣੀ ਸੀ, ਅੱਜ ਬੰਗਲਾ ਤੇ ਬੰਗਲੀ ਹੈ। ਸਾਧ ਸੰਗਤ, ਗੁਸਤਾਖੀ ਦੀ ਮਾਫੀ ਤੇ ਦਾਸ ਭੁੱਲਣਹਾਰ ਹੈ। ਸੋ ਜਦੋਂ ਉਸਨੇ ਬੰਗਲੇ ਤੇ ਬੰਗਲੀ ਨੂੰ ਵੇਖਿਆ ਤੇ ਕੁਝ ਸਮਾਂ ਉੱਥੇ ਬੈਠਣ ਤੋਂ ਬਾਅਦ ਫਿਰ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਅੱਜ ਉੱਥੇ ਬੰਗਲਾ ਤੇ ਬੰਗਲੀ ਸਨ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਭਾਈ ਸਿੱਖਾ, ਤੂੰ ਕੱਲ੍ਹ ਫਿਰ ਜਾਣਾ ਹੈ। ਦੂਸਰੇ ਦਿਨ ਜਦੋਂ ਸਵੇਰ ਹੋਈ, ਸੁਬਾਹ ਹੋਈ, ਤਾਂ ਉੱਠ ਕੇ ਉਹ ਫਿਰ ਜੰਗਲ ਨੂੰ ਰਵਾਨਾ ਹੋ ਗਿਆ। ਜਦੋਂ ਉਹ ਜੰਗਲ ਦੇ ਵਿੱਚ ਪਹੁੰਚਾ, ਉਸੇ ਸਥਾਨ ਤੇ ਜਾ ਕੇ ਬੈਠ ਗਿਆ ਜਿੱਥੇ ਪਹਿਲੇ ਦੋ ਦਿਨ ਜਾ ਕੇ ਬਹਿੰਦਾ ਰਿਹਾ। ਉਸ ਜਗ੍ਹਾ ਤੇ ਕੀ ਵੇਖਦਾ ਹੈ? ਇੱਕ ਹੰਸ ਤੇ ਇੱਕ ਹੰਸਣੀ ਬੈਠੇ ਹੋਏ ਹਨ। ਇਹ ਇਹ ਇੱਕ ਜੋੜਾ ਹੰਸ ਤੇ ਹੰਸਣੀ ਇਹ ਬੈਠੇ ਹਨ। ਇਹਨਾਂ ਨੂੰ ਵੇਖ ਕੇ ਕੁਝ ਸਮਾਂ ਉੱਥੇ ਉਹਨੇ ਬਤੀਤ ਕੀਤਾ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ, ਵਾਪਸ ਚਰਨਾਂ ਦੇ ਵਿੱਚ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਅੱਜ ਉੱਥੇ ਹੰਸ ਤੇ ਹੰਸਣੀ ਬੈਠੇ ਸਨ। ਤਾਂ ਗੁਰੂ ਨਾਨਕ ਦੇਵ ਜੀ ਥੋੜ੍ਹਾ ਜਿਹਾ ਮੁਸਕਰਾਏ ਤੇ ਕਹਿਣ ਲੱਗੇ, ਭਾਈ ਸਿੱਖਾ, ਤੂੰ ਕੱਲ੍ਹ ਵਾਰਾਂ ਕੱਲ੍ਹ ਇੱਕ ਵਾਰਾਂ ਫੇਰ ਜਾਣਾ ਹੈ ਤੇ ਫੇਰ ਤੂੰ ਆ ਕੇ ਸਾਨੂੰ ਦੱਸੇਗਾ ਕਿ ਤੈਨੂੰ ਤੇਰੇ ਸਵਾਲ ਦਾ ਉੱਤਰ ਮਿਲਿਆ ਹੈ ਜਾਂ ਨਹੀਂ। ਸੋ ਗੁਰੂ ਸਵਾਰੇ ਖਾਲਸਾ ਜੀ, ਉਹ ਕਿਸੇ ਤਰ੍ਹਾਂ ਰਾਤ ਬਤੀਤ ਕੀਤੀ ਸੋਚਾਂ ਸੋਚਦਿਆਂ ਕਿ ਕਦੋਂ ਦਿਨ ਚੜ੍ਹੇ ਤੇ ਮੈਂ ਉੱਥੇ ਜਾਵਾਂ, ਜੰਗਲ ਵਿੱਚ ਜਾ ਕੇ ਉੱਥੇ ਬੈਠਾਂ ਤੇ ਉੱਥੇ ਵੇਖਾਂ ਕਿ ਕੌਣ ਮਿਲਦਾ ਹੈ ਮੈਨੂੰ ਤੇ ਕੌਣ ਮੇਰੇ ਸਵਾਲ ਦਾ ਜਵਾਬ ਦਿੰਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਸੁਬਾਹ ਹੋਈ ਤੇ ਉੱਠ ਕੇ ਉਹ ਜੰਗਲ ਦੇ ਵਿੱਚ ਪਹੁੰਚ ਗਿਆ। ਜਾ ਕੇ ਉੱਥੇ ਬੈਠਾ ਤੇ ਕੀ ਵੇਖਦਾ ਹੈ ਕਿ ਹੰਸ ਹੰਸਣੀ ਦੀ ਜਗ੍ਹਾ ਤੇ ਅੱਜ ਉੱਥੇ ਇੱਕ ਸੁੰਦਰ ਜੋੜਾ ਬੈਠਾ ਹੈ, ਇੱਕ ਇਸਤਰੀ ਹੈ ਤੇ ਇੱਕ ਮਰਦ ਹੈ। ਉਹਨਾਂ ਨੂੰ ਦੇਖ ਕੇ ਹੈਰਾਨ ਹੋਇਆ ਤੇ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ? ਤੇ ਉਹਨਾਂ ਨੇ ਕਿਹਾ ਕਿ ਤੈਨੂੰ ਨਹੀਂ ਪਤਾ ਕਿ ਅਸੀਂ ਕੌਣ ਹਾਂ? ਤੈਨੂੰ ਨਹੀਂ ਪਤਾ, ਤੈਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਅਸੀਂ ਕੌਣ ਹਾਂ? ਤੇ ਉਹ ਕਹਿਣ ਲੱਗਾ, ਜੀ ਪਹਿਲੇ ਦਿਨ ਤਾਂ ਇੱਥੇ ਕਾਂ ਬੈਠੇ ਸਨ, ਦੂਜੇ ਦਿਨ ਬੰਗਲਾ ਬੰਗਲੀ ਬੈਠੇ ਸਨ, ਤੀਸਰੇ ਦਿਨ ਹੰਸ ਹੰਸਣੀ ਬੈਠੇ ਸਨ, ਅੱਜ ਤੁਸੀਂ ਬੈਠੇ ਹੋ, ਮੈਨੂੰ ਦੱਸੋ ਕਿ ਤੁਸੀਂ ਕੌਣ ਹੋ? ਤੇ ਉਹ ਕਹਿਣ ਲੱਗੇ, ਅਸੀਂ ਤੇਰੇ ਸਵਾਲ ਦਾ ਉੱਤਰ ਹਾਂ। ਤੇਰੇ ਜਿਹੜਾ ਸਵਾਲ ਤੂੰ ਕੀਤਾ ਹੈ ਕਿ ਸੰਤ ਦੇ ਦਰਸ਼ਨ ਕਰਨ ਦਾ, ਸਾਧੂਆਂ ਦੇ ਦਰਸ਼ਨ ਕਰਨ ਦਾ ਕੀ ਮਹੱਤਵ ਹੁੰਦਾ ਹੈ, ਕੀ ਫਲ ਪ੍ਰਾਪਤ ਹੁੰਦਾ ਹੈ, ਉਹ ਦਾ ਜਵਾਬ ਤੈਨੂੰ ਦੇਣਾ ਹੈ, ਉਹ ਤੂੰ ਸੁਣ ਲੈ ਸਾਡੇ ਕੋਲੋਂ। ਤੇ ਉਹ ਕਹਿਣ ਲੱਗਾ, ਜੀ ਦੱਸੋ। ਉਹ ਕਹਿਣ ਲੱਗਾ ਕਿ ਜਿਸ ਦੇ ਤੂੰ ਦਰਸ਼ਨ ਕਰਕੇ ਆਇਆ ਹੈ ਉਹ ਨਿਰੰਕਾਰ ਸਰੂਪ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਹਨ ਤੇ ਉਹਨਾਂ ਦੇ ਦਰਸ਼ਨ ਕਰਨ ਦਾ ਤੈਨੂੰ ਇਹ ਲਾਭ ਪ੍ਰਾਪਤ ਹੋਇਆ। ਅਸੀਂ ਤੇਰੇ ਦਰਸ਼ਨ ਕੀਤੇ, ਜਦੋਂ ਪਹਿਲੀ ਵਾਰ ਤੇਰੇ ਦਰਸ਼ਨ ਕੀਤੇ ਤੇ ਅਸੀਂ ਉਦੋਂ ਕਾਂ ਤੇ ਕੌਣੀ ਸਾਂ ਤੇ ਸਾਨੂੰ ਬੰਗਲਾ ਤੇ ਬੰਗਲੀ ਦੇ ਰੂਪ ਵਿੱਚ ਅਸੀਂ ਹੋ ਗਏ। ਤੇ ਜਦੋਂ ਤੂੰ ਦੂਜੀ ਵਾਰ ਸਾਨੂੰ ਮਿਲਿਆ, ਜਦੋਂ ਦੂਜੀ ਵਾਰ ਅਸੀਂ ਤੇਰੇ ਉਸੇ ਸਥਾਨ ਤੇ ਦਰਸ਼ਨ ਕੀਤੇ ਤੇ ਅਸੀਂ ਹੰਸ ਹੰਸਣੀ ਬਣ ਗਏ। ਤੇ ਜਦੋਂ ਅੱਜ ਅਸੀਂ ਤੇਰੇ ਦਰਸ਼ਨ ਕੀਤੇ ਚੌਥੀ ਵਾਰ, ਤੇ ਅਸੀਂ ਇਹ ਮਨੁੱਖਾ ਜਨਮ ਜਿਹੜਾ ਇਹ ਸਾਨੂੰ ਮਿਲ ਗਿਆ। ਤੇ ਇਹ ਤੇਰੇ ਦਰਸ਼ਨ ਕਰਨ ਦੇ ਨਾਲ, ਕਿਉਂਕਿ ਤੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਕੇ ਆਇਆ ਸਾਂ, ਤੇਰੇ ਦਰਸ਼ਨ ਕਰਨ ਤੇ ਤੂੰ ਬਾਬਾ ਜੀ ਦੇ ਦਰਸ਼ਨ ਕਰਕੇ ਆਇਆ ਤੇ ਅਸੀਂ ਤੇਰੇ ਦਰਸ਼ਨ ਕੀਤੇ ਤੇ ਸਾਨੂੰ ਇਹ ਲਾਭ ਪ੍ਰਾਪਤ ਹੋਇਆ ਤੇ ਸਾਡੀ ਜੂਨਾਂ ਦੇ ਵਿੱਚੋਂ ਸਾਨੂੰ ਛੁਟਕਾਰਾ ਮਿਲਿਆ। ਤੇ ਉਹ ਕਹਿਣ ਲੱਗਾ, ਜੀ ਮੈਨੂੰ ਸਮਝ ਨਹੀਂ ਆਈ। ਤੇ ਉਹ ਕਹਿਣ ਲੱਗੇ, ਇਹ ਗੱਲ ਚਲੋ ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਚੱਲਦੇ ਹਾਂ, ਨਾਲੇ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰ ਲਵਾਂਗੇ, ਨਾਲੇ ਤੇਰੀ ਗੱਲ ਦਾ ਜਵਾਬ ਜੋ ਅਸੀਂ ਦਿੱਤਾ ਇਸ ਦੀ ਤੈਨੂੰ ਸਮਝ ਲੱਗ ਜਾਵੇਗੀ। ਤੇ ਉਹ ਤਿੰਨੇ ਜਣੇ ਗੁਰੂ ਨਾਨਕ ਸਾਹਿਬ ਦੇ ਕੋਲ ਗਏ। ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਜਦੋਂ ਪਹੁੰਚੇ, ਤਿੰਨਾਂ ਨੇ ਮੱਥਾ ਟੇਕਿਆ, ਚਰਨ ਬੰਦਨਾ ਕੀਤੀ ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਹ ਔਰਤ ਤੇ ਮਰਦ ਮੇਰੇ ਨਾਲ ਆਏ ਹਨ, ਇਹ ਮੈਨੂੰ ਕਹਿੰਦੇ ਹਨ ਕਿ ਅਸੀਂ ਪਹਿਲੇ ਦਿਨ ਜਿਹੜਾ ਤੈਨੂੰ ਕਾਂ ਤੇ ਕੌਣੀ ਦਿਸੇ ਸਨ ਉਹ ਅਸੀਂ ਹੀ ਸਾਂ, ਦੂਜੇ ਦਿਨ ਬੰਗਲਾ ਤੇ ਬੰਗਲੀ ਵੀ ਅਸੀਂ ਸਾਂ, ਤੀਜੇ ਦਿਨ ਹੰਸ ਤੇ ਹੰਸਣੀ ਵੀ ਅਸੀਂ ਸਾਂ, ਤੇ ਅੱਜ ਜੋ ਮਰਦ ਔਰਤ ਤੁਹਾਨੂੰ ਦਿਸ ਰਹੇ ਹਨ ਉਹ ਵੀ ਅਸੀਂ ਹਾਂ। ਤੇ ਸਤਿਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਭਾਈ ਸਿੱਖਾ, ਇਹ ਸੱਚ ਕਹਿੰਦੇ ਹਨ, ਕਿਉਂਕਿ ਤੂੰ ਸਾਨੂੰ ਮਿਲ ਕੇ ਜਾਂਦਾ ਰਿਹਾ, ਸਾਡੇ ਨਾਲ ਦਰਸ਼ਨ ਕਰਕੇ ਜਾਂਦਾ ਰਿਹਾ ਤੇ ਤੈਨੂੰ ਸਾਡੇ ਦਰਸ਼ਨ ਕਰਨ ਦਾ ਇਹ ਲਾਭ ਪ੍ਰਾਪਤ ਹੋਇਆ ਕਿ ਜਿਸ ਕਿਸੇ ਵਿਅਕਤੀ ਨੇ ਤੇਰੇ ਦਰਸ਼ਨ ਕੀਤੇ ਉਸ ਨੂੰ ਉਸ ਜੂਨ ਤੋਂ ਉਸ ਜੂਨ ਤੋਂ ਛੁਟਕਾਰਾ ਮਿਲਿਆ ਤੇ ਉਸ ਨੂੰ ਦੂਜਾ ਜਨਮ ਮਿਲ ਗਿਆ, ਦੂਜੀ ਜੂਨ ਪ੍ਰਾਪਤ ਹੋ ਗਈ। ਤੇ ਜਦੋਂ ਦੂਜੀ ਵਾਰ ਤੂੰ ਗਿਆ ਤੇ ਇਹ ਕੌ ਕੌਣੀ ਤੋਂ ਬੰਗਲਾ ਬੰਗਲੀ ਬਣੇ ਸਨ ਤੇ ਇਹ ਹੰਸ ਹੰਸਣੀ ਬਣ ਗਏ। ਤੇ ਜਦੋਂ ਤੂੰ ਤੀਜੀ ਵਾਰ ਗਿਆ ਤੇ ਹੰਸ ਹੰਸਣੀ ਤੋਂ ਮੁਕਤ ਹੋ ਕੇ ਦੇਵ ਜੂਨ ਵੀ ਇਹਨਾਂ ਨੂੰ ਪ੍ਰਾਪਤ ਹੋਈ। ਇਹ ਜਿਹੜੇ ਤੂੰ ਮਰਦ ਔਰਤ ਵੇਖ ਰਿਹਾ ਹੈ, ਇਹ ਹੁਣ ਮੁਕਤ ਹੋ ਗਏ ਹਨ, ਇਹ ਦੇਵ ਜੂਨ ਵਿੱਚ ਹਨ ਤੇ ਇਹ ਤੈਨੂੰ ਦਿਸ ਰਹੇ ਹਨ, ਇਹ ਦੇਵ ਜੂਨ ਵਿੱਚ ਹਨ ਤੇ ਇਹਨਾਂ ਨੂੰ ਤੇਰੇ ਦਰਸ਼ਨ ਕਰਨ ਦੇ ਨਾਲ ਇਹ ਦੇਵ ਜੂਨੀ ਪ੍ਰਾਪਤ ਹੋਈ ਹੈ, ਮੁਕਤੀ ਪ੍ਰਾਪਤ ਹੋਈ ਹੈ। ਇਸ ਲਈ ਤੈਨੂੰ ਹੁਣ ਤੇਰੇ ਸਵਾਲ ਦਾ ਜਵਾਬ ਜਿਹੜਾ ਉਹ ਮਿਲ ਗਿਆ ਹੋਣਾ ਚਾਹੀਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਇਹ ਕਿਹਾ ਤੇ ਉਸ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਹੇ ਨਿਰੰਕਾਰ ਪ੍ਰਭੂ, ਹੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਮੇਰੀ ਨਿਸ਼ਾ ਹੋਈ, ਤੁਹਾਡੀਆਂ ਤੁਸੀਂ ਜਾਣੋ, ਤੁਸੀਂ ਮੈਨੂੰ ਨਿਹਾਲ ਕੀਤਾ ਤੇ ਇਹ ਜੇਕਰ ਇਹਨਾਂ ਦੀ ਮੁਕਤੀ ਪ੍ਰਾਪਤ ਹੋਈ, ਦੇਵ ਜੂਨ ਪ੍ਰਾਪਤ ਹੋਈ, ਤੇ ਮੇਰੀ ਵੀ ਮੁਕਤੀ ਪ੍ਰਾਪਤ ਹੋਏਗੀ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਿ ਹਾਂ ਭਲਿਆ, ਤੂੰ ਵੀ ਮੁਕਤੀ ਨੂੰ ਪ੍ਰਾਪਤ ਹੋਏਗਾ, ਪਰ ਤੂੰ ਨਾਮ ਜਪਿਆ ਕਰ, ਕਿਰਤ ਕਰਿਆ ਕਰ ਤੇ ਵੰਡ ਕੇ ਛਕਿਆ ਕਰ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਾਡਾ ਇਹੋ ਹੀ ਮਹੱਤ, ਇਹੋ ਹੀ ਅਸੀਂ ਕਹਿੰਦੇ ਹਾਂ, ਨਾਮ ਜਪੋ, ਵੰਡ ਛ ਕਿਰਤ ਕਰੋ ਤੇ ਵੰਡ ਛਕੋ। ਇਸ ਲਈ ਪਿਆਰਿਆ, ਤੂੰ ਪਹਿਲਾਂ ਉੱਠ ਕੇ ਨਾਮ ਜਪਿਆ ਕਰ, ਫਿਰ ਨਾਮ ਜਪਣ ਤੋਂ ਬਾਅਦ ਕਿਰਤ ਕਮਾਈ ਕਰਕੇ ਉਹ ਜੋ ਤੈਨੂੰ ਮਿਹਨਤ ਮਜ਼ਦੂਰੀ ਦੇ ਨਾਲ ਮਾਇਆ ਮਿਲੇਗੀ, ਉਸ ਨੂੰ ਤੂੰ ਵੰਡ ਕੇ ਉਸ ਦੇ ਜੋ ਬਣਦਾ ਦਸਵੰਧ ਗੁਰੂ ਨਿਮਿਤ ਕੱਢ ਕੇ ਤੇ ਫਿਰ ਛਕਣਾ ਹੈ ਤੇ ਤੂੰ ਮੁਕਤੀ ਨੂੰ ਪ੍ਰਾਪਤ ਹੋਵੇਂਗਾ। ਸੋ ਗੁਰੂ ਸਵਾਰੇ ਖਾਲਸਾ ਜੀ ਇਸ ਸਿੱਖ ਨੂੰ ਇਹ ਉਪਦੇਸ਼ ਦੇ ਕੇ ਧੰਨ ਗੁਰੂ ਨਾਨਕ ਦੇਵ ਜੀ ਹੁਣ ਭਾਈ ਬਾਲੇ ਤੇ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ, ਭਾਈ ਬਾਲਾ, ਭਾਈ ਮਰਦਾਨਾ ਜੀ, ਇੱਥੇ ਆਉਣ ਦਾ ਆਪਣਾ ਮਕਸਦ ਹੁਣ ਪੂਰਾ ਹੋ ਗਿਆ, ਹੁਣ ਆਪਾਂ ਅਗਲੇ ਪੰਧ ਨੂੰ ਚੱਲੀਏ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਕਹਾਣੀ, ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਸਿੱਖ ਦੇ ਨਾਲ ਹੋਈ ਵਾਰਤਾ ਦੀ ਕਥਾ। ਆਸ ਹੈ ਕਿ ਆਪ ਜੀ ਪ੍ਰਵਾਨ ਕਰੋਗੇ। ਸਾਧ ਸੰਗਤ ਜੀ, ਕਥਾ ਵਾਰਤਾ ਕਰਦਿਆਂ ਹੋਇਆਂ ਦਾਸਰੇ ਕੋਲੋਂ ਬੜੀਆਂ ਗਲਤੀਆਂ ਹੋਈਆਂ, ਕਿਉਂਕਿ ਸਾਧ ਸੰਗਤ ਜੀ ਪਹਿਲੋਂ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਜਿਹੜੀ ਉਸ ਨੂੰ ਪੜ੍ਹਿਆ, ਇਹ ਸਾਖੀ ਪੜ੍ਹ ਕੇ ਫਿਰ ਆਪ ਜੀ ਨੂੰ ਸਰਵਣ ਕਰਾਈ ਹੈ। ਪਹਿਲਾਂ ਮੈਂ ਸਾਖੀ ਕੋਲ ਰੱਖ ਕੇ ਉਸ ਦੇ ਉੱਤੋਂ ਪਹਿਲੋਂ ਉਸ ਸਾਖੀ ਦੇ ਵਿੱਚ ਜੋ ਲਿਖਿਆ ਹੁੰਦਾ ਸੀ ਹੂਬਹੂ ਉਹ ਪੜ੍ਹਦਾ ਸੀ, ਫਿਰ ਉਸ ਦਾ ਜਿਹੜਾ ਆਪਾਂ ਵਿਸਥਾਰ ਪੂਰਵਕ ਦੱਸੀਦਾ ਸੀ ਆਪਣੀ ਠੇਠ ਪੰਜਾਬੀ, ਉਹ ਜਿਹੜੀ ਲਹਿੰਦੇ ਪੰਜਾਬ ਦੀ ਬੋਲੀ ਹੈ ਉਸ ਬੋਲੀ ਦੇ ਵਿੱਚ ਲਿਖੀ ਹੋਈ ਹੈ ਜਨਮ ਸਾਖੀ ਜਿਹੜੀ ਭਾਈ ਬਾਲੇ ਜੀ ਵਾਲੀ, ਤੇ ਆਪਾਂ ਜਿਹੜੀ ਬੋਲੀ ਗੁਰਮੁਖੀ ਬੋਲੀ ਜਿਹੜੀ ਆਪਾਂ ਇਹ ਬੋਲਦੇ ਹਾਂ ਉਸ ਨੂੰ ਪੰਜਾਬੀ ਠੇਠ ਪੰਜਾਬੀ ਦੇ ਵਿੱਚੋਂ ਫਿਰ ਆਪਾਂ ਉਸ ਨੂੰ ਪੰਜਾਬੀ ਵਿੱਚ ਕਰਦੇ ਸਾਂ ਉਹਦਾ ਉਲਥਾ। ਹੁਣ ਆਪਾਂ ਇਹ ਥੋੜ੍ਹਾ ਜਿਹਾ ਸੰਗਤਾਂ ਵੱਲੋਂ ਕੋਈ ਹੁਕਮ ਹੋਇਆ ਕਿ ਤੁਸੀਂ ਉਹ ਨਾ ਪੜ੍ਹਿਆ ਕਰੋ ਜਿਹੜਾ ਸਾਖੀ ਵਿੱਚ ਲਿਖਿਆ, ਉਹ ਸਾਖੀ ਪੜ੍ਹ ਕੇ ਉਹ ਉਸ ਉਸ ਤਰ੍ਹਾਂ ਹੀ ਸੁਣਾ ਦਿਆ ਕਰੋ। ਸੋ ਸਾਧ ਸੰਗਤ ਜੀ, ਇਹ ਜਦੋਂ ਜਨਮ ਸਾਖੀ ਦੇ ਉੱਪਰੋਂ ਪੜ੍ਹਨਾ ਕੁਝ ਹੋਰ ਗੱਲ ਹੈ ਤੇ ਜ਼ਬਾਨੀ ਗੱਲ ਕਰਨੀ ਥੋੜ੍ਹੀ ਜਿਹੀ ਹੋਰ ਗੱਲ ਹੈ, ਕੋਈ ਨਾ ਕੋਈ ਗਲਤੀ ਹੋ ਜਾਂਦੀ। ਜਿਵੇਂ ਕਿ ਅੱਜ ਮੇਰੇ ਕੋਲੋਂ ਉਹਦੇ ਜੰਗਲ ਦੇ ਵਿੱਚ ਜਾਣ ਵਾਲੀ ਗੱਲ, ਜਿਹੜੇ ਦੂਜਾ ਦਿਨ ਸੀ ਉੱਥੇ ਬੰਗਲਾ ਬੰਗਲੇ ਨੇ ਕਾਂ ਤੋਂ ਬੰਗਲਾ ਸੀ ਤੇ ਮੇਰੇ ਮੂੰਹੋਂ ਹੰਸ ਨਿਕਲ ਗਿਆ, ਪਰ ਮੈਂ ਉਦੋਂ ਹੀ ਸਾਧ ਸੰਗਤ ਕੋਲੋਂ ਮਾਫੀ ਮੰਗ ਲਈ। ਹੁਣ ਫਿਰ ਸਾਧ ਸੰਗਤ ਜੀ ਇਸ ਗੁਸਤਾਖੀ ਲਈ ਮਾਫੀ ਮੰਗਦਾ ਹੋਇਆ ਦਾਸ ਇੱਥੇ ਖਿਮਾ ਦਾ ਜਾਚਕ ਹੈ। ਕੱਲ੍ਹ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਦੇ ਵਿੱਚੋਂ ਇੱਕ ਹੋਰ ਨਵੀਂ ਸਾਖੀ ਲੈ ਕੇ ਹਾਜ਼ਰ ਹੋਵਾਂਗੇ। ਆਸ ਹੈ ਕਿ ਤੁਸੀਂ ਦਾਸ ਦੀਆਂ ਸਾਖੀਆਂ ਸੁਣੋਗੇ ਤੇ ਦਾਸ ਦੀਆਂ ਸਾਖੀਆਂ ਸੁਣਨ ਲਈ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਬਣਾਓਗੇ। ਸਾਧ ਸੰਗਤ ਜੀ, ਇਹ ਗੁਰੂ ਘਰ ਦੀਆਂ ਸਾਖੀਆਂ ਸੁਣਨੀਆਂ, ਗੁਰੂ ਦੀਆਂ ਸਾਖੀਆਂ ਸੁਣਨੀਆਂ, ਇਹਨਾਂ ਦਾ ਵੀ ਬੜਾ ਮਹੱਤਵ ਹੈ। ਇਹ ਜੇ ਪਾਠ ਕਰਨ ਦਾ ਮਹੱਤਵ ਹੈ, ਜੇ ਨਾਮ ਜਪਣ ਦਾ ਮਹੱਤਵ ਹੈ, ਤੇ ਗੁਰੂ ਦੀਆਂ ਗੱਲਾਂ ਕਰਨ ਦਾ, ਗੁਰੂ ਦੀਆਂ ਬਾਤਾਂ ਕਰਨ ਦਾ, ਗੁਰੂ ਦੀਆਂ ਸਾਖੀਆਂ ਸੁਣਨ ਤੇ ਸੁਣਾਉਣ ਦਾ ਵੀ ਬੜਾ ਵੱਡਾ ਫਲ ਹੈ। ਇਸ ਲਈ ਕਿਰਪਾ ਕਰਕੇ ਦਾਸਰੇ ਦੀਆਂ ਜੋ ਇਹ ਸਾਖੀਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਭਾਈ ਬਾਲੇ ਜੀ ਵਾਲੀ ਜਨਮ ਸਾਖੀ ਵਿੱਚੋਂ ਆਪ ਜੀ ਨੂੰ ਦਾਸ ਸੁਣਾ ਰਿਹਾ ਹੈ, ਇਹਨੂੰ ਸਹਿਯੋਗ ਦਿਆ ਕਰੋ, ਸੁਣਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸਾਧ ਸੰਗਤ ਜੀ, ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਹੁਣ ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।